ਸਤਿ ਸ੍ਰੀ ਅਕਾਲ ਦੋਸਤੋ, LDD TV ਦਾ ਤੁਹਾਡਾ ਬਹੁਤ ਸਵਾਗਤ ਹੈ। ਮੇਰਾ ਨਾਮ Balraj Singh. ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕੰਪਿਊਟਰ ਦੇ ਕੁਝ shortcuts ਦੱਸਾਂਗਾ ਜੋ ਤੁਹਾਡੇ ਬਹੁਤ ਹੀ ਕੰਮ ਦੇ ਹੋਣਗੇ। ਇਹ ਸਾਰੇ ਸ਼ਾਰਟਕਟ ਵਿੰਡੋ ਕੀਜ਼ ਦੇ ਨਾਲ ਰਿਲੇਟਡ ਹੋਣਗੇ। ਸੋ ਵਿੰਡੋ ਕੀ ਨੂੰ ਯਾਦ ਰੱਖੋ, ਬਾਕੀ ਸਾਰੇ ਸ਼ਾਰਟਕਟ ਮੈਂ ਤੁਹਾਨੂੰ ਹੁਣ ਦੱਸਾਂਗਾ। ਦੇਖਦੇ ਰਹਿਣਾ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਕਿਉਂਕਿ ਜਦੋਂ ਤੁਸੀਂ ਇਹ ਸਾਰੇ ਸ਼ਾਰਟਕਟ ਸਿੱਖ ਲਓਗੇ ਤਾਂ ਤੁਸੀਂ ਕੰਪਿਊਟਰ ਤੇ ਬਹੁਤ ਹੀ ਤੇਜ਼ ਵਰਕ ਕਰ ਸਕਦੇ ਹੋ। ਸੋ ਸ਼ੁਰੂਆਤ ਕਰਦੇ ਹਾਂ। ਪਹਿਲਾ ਸ਼ਾਰਟਕਟ ਹੈ Windows plus D। ਜਦੋਂ ਤੁਸੀਂ ਆਪਣੇ ਡੈਸਕਟਾਪ ਦੇ ਉੱਪਰ ਬਹੁਤ ਸਾਰੇ ਸੌਫਟਵੇਅਰ ਖੋਲ੍ਹ ਲੈਂਦੇ ਹੋ ਤਾਂ ਤੁਸੀਂ ਚਾਹੁੰਦੇ ਹੋ ਕਿ ਉਹ ਸਾਰੇ ਸੌਫਟਵੇਅਰ ਇੱਕੋ ਵਾਰੀ ਹਾਈਡ ਹੋ ਜਾਣ, ਤਾਂ ਤੁਸੀਂ ਵਿੰਡੋ ਕੀ ਨੂੰ ਤੇ D ਕੀ ਨੂੰ ਦਬਾ ਕੇ ਸਾਰੇ ਸੌਫਟਵੇਅਰ ਇੱਕੋ ਵਾਰੀ ਹਾਈਡ ਕਰ ਸਕਦੇ ਹੋ। ਦੁਬਾਰਾ ਵਿੰਡੋ ਕੀ ਤੇ D ਕੀ ਨੂੰ ਦਬਾ ਕੇ ਉਹਨਾਂ ਨੂੰ ਸ਼ੋਅ ਵੀ ਕਰਵਾ ਸਕਦੇ ਹੋ। ਸੋ ਇਸ ਤਰ੍ਹਾਂ ਜਿੰਨੇ ਵੀ ਸੌਫਟਵੇਅਰ ਤੁਸੀਂ ਡੈਸਕਟਾਪ ਦੇ ਉੱਪਰ ਖੋਲ੍ਹੇ ਹੋਣਗੇ, ਉਹਨਾਂ ਨੂੰ ਹਾਈਡ ਤੇ ਸ਼ੋਅ ਕਰ ਸਕਦੇ ਹੋ ਵਿੰਡੋ ਪਲੱਸ D ਨੂੰ ਦਬਾ ਕੇ। ਤੁਸੀਂ ਵੇਖ ਸਕਦੇ ਹੋ, ਤੁਸੀਂ ਤਿੰਨ ਸੌਫਟਵੇਅਰ ਖੋਲ੍ਹੇ ਹੋਏ ਨੇ ਟਾਸਕ ਬਾਰ ਦੇ ਉੱਪਰ, ਨੋਟਪੈਡ, ਵਿੰਡੋ ਐਕਸਪਲੋਰ ਤੇ ਬਰੇਵ ਸੌਫਟਵੇਅਰ। ਸੋ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਮਾਊਸ ਦੀ ਵਰਤੋਂ ਨਹੀਂ ਕਰਨੀ, ਇਹਨਾਂ ਨੂੰ ਓਪਨ ਵੀ ਕਰਨਾ ਹੈ, ਤਾਂ ਤੁਸੀਂ ਦਬਾਓਗੇ ਵਿੰਡੋ ਕੀ ਤੇ ਨੰਬਰਸ। ਜਿੰਨਵੇਂ ਨੰਬਰ ਤੇ ਵੀ ਉਹ ਸੌਫਟਵੇਅਰ ਜੋ ਤੁਸੀਂ ਖੋਲ੍ਹਣਾ ਚਾਹੁੰਦੇ ਹੋ ਉਹ ਹੈ, ਉਸ ਨੂੰ ਦਬਾ ਦੇਣਾ ਹੈ। ਜਿਵੇਂ ਨੋਟਪੈਡ ਪਹਿਲੇ ਨੰਬਰ ਤੇ ਹੈ, ਵਿੰਡੋ ਕੀ ਦਬਾਓਗੇ ਤੇ ਉੱਪਰੋਂ ਇੱਕ ਨੰਬਰ 1 ਦਬਾਓਗੇ, ਨੋਟਪੈਡ ਓਪਨ ਹੋ ਗਿਆ। ਇਸ ਨੂੰ ਮਿਨੀਮਾਈਜ਼ ਕਰਨ ਲਈ ਫੇਰ ਵਿੰਡੋ ਕੀ ਦਬਾਓਗੇ ਤੇ 1 ਦਬਾਓਗੇ ਤਾਂ ਇਹ ਮਿਨੀਮਾਈਜ਼ ਹੋ ਜਾਏਗਾ। ਇਸੇ ਤਰ੍ਹਾਂ ਵਿੰਡੋ ਐਕਸਪਲੋਰ ਖੋਲ੍ਹਣ ਲਈ ਵਿੰਡੋ ਕੀ ਤੇ 2। ਜਿੰਨੇ ਨੰਬਰ ਤੇ ਵੀ ਸੌਫਟਵੇਅਰ ਹੈ ਜੋ ਤੁਸੀਂ ਓਪਨ ਕਰਨਾ ਚਾਹੁੰਦੇ ਹੋ, ਉਸ ਨੂੰ ਵਿੰਡੋ ਕੀ ਦਬਾ ਕੇ ਤਾਂ ਉਸ ਨੰਬਰ ਦੇ ਹਿਸਾਬ ਨਾਲ ਉਸ ਨੂੰ ਓਪਨ ਕਰ ਸਕਦੇ ਹੋ ਤੇ ਮਿਨੀਮਾਈਜ਼ ਕਰ ਸਕਦੇ ਹੋ। ਸੋ ਨੋਟਪੈਡ ਪਹਿਲੇ ਨੰਬਰ ਤੇ ਹੈ, ਓਪਨ, ਮਿਨੀਮਾਈਜ਼ ਦੂਜੇ ਨੰਬਰ ਤੇ, ਤੀਜੇ ਨੰਬਰ ਵਾਲਾ ਸੌਫਟਵੇਅਰ। ਇੱਦਾਂ ਵਿੰਡੋ ਪਲੱਸ ਨੰਬਰਸ ਦਬਾ ਕੇ ਤੁਸੀਂ ਇਹ ਟ੍ਰਿਕ ਜਾਂ ਸ਼ਾਰਟਕਟ ਵਰਤ ਸਕਦੇ ਹੋ। ਤੀਜਾ ਸ਼ਾਰਟਕਟ ਹੈ ਵਿੰਡੋ ਪਲੱਸ ਸੈਮੀਕੋਲਨ। ਤੁਹਾਡੇ ਫੋਨ ਤੇ ਤੁਸੀਂ ਬਹੁਤ ਸਾਰੇ ਇਮੋਜੀ ਵਰਤਦੇ ਹੋ। ਜਦੋਂ ਵੀ ਤੁਸੀਂ ਲੈਪਟਾਪ ਜਾਂ ਕੰਪਿਊਟਰ ਵਰਤਦੇ ਹੋ ਤਾਂ ਉਹਨਾਂ ਦੇ ਉੱਪਰ ਇਮੋਜੀ ਬਿਲਕੁਲ ਵੀ ਨਹੀਂ ਲੱਭਦੇ। ਸੋ ਇਸ ਸ਼ਾਰਟਕਟ ਦੇ ਨਾਲ ਤੁਸੀਂ ਇਮੋਜੀ ਵੀ ਯੂਜ਼ ਕਰ ਸਕਦੇ ਹੋ ਆਪਣੇ ਟੈਕਸਟ ਦੇ ਵਿੱਚ। ਜਿਵੇਂ ਮੈਂ ਨੋਟਪੈਡ ਖੋਲ੍ਹਿਆ ਹੋਇਆ ਹੈ, ਹੁਣ ਮੈਂ ਇੱਥੇ ਟਾਈਪ ਕਰਾਂਗਾ ਕੁਝ ਵੀ ਤੇ ਜਦੋਂ ਵਿੰਡੋ ਪਲੱਸ ਸੈਮੀਕੋਲਨ ਮੈਂ ਦਬਾਵਾਂਗਾ ਤਾਂ ਇਮੋਜੀ ਸ਼ੋ ਹੋ ਜਾਣਗੇ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਇਮੋਜੀ ਚੁਣ ਕੇ ਇੱਥੇ ਵਰਤ ਸਕਦੇ ਹੋ। ਸੋ ਆਪਣੇ ਅਕੋਰਡਿੰਗ ਤੁਸੀਂ ਜਿਹੜਾ ਵੀ ਵਰਤਣਾ ਚਾਹੁੰਦੇ ਹੋ ਉਹ ਇਮੋਜੀ ਵਰਤ ਸਕਦੇ ਹੋ। Window plus semicolon. ਅਗਲੀ ਸ਼ਾਰਟਕਟ ਹੈ window key shift key plus S। ਇਸ ਦੇ ਨਾਲ ਤੁਸੀਂ ਆਪਣੀ ਕੰਪਿਊਟਰ ਸਕਰੀਨ ਦੇ ਆਪਣੇ ਅਕੋਰਡਿੰਗ ਸਕਰੀਨਸ਼ਾਟ ਲੈ ਸਕਦੇ ਹੋ। Window key plus shift plus S। ਸੋ ਹੁਣ ਇੱਕ ਪਲੱਸ ਦਾ ਨਿਸ਼ਾਨ ਸ਼ੋ ਹੋ ਗਿਆ ਹੈ। ਇਸ ਦੇ ਅਕੋਰਡਿੰਗ ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਜਿਹੜੇ ਵੀ ਜਗ੍ਹਾ ਦੀ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ, ਉਸ ਜਗ੍ਹਾ ਤੇ ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨਸ਼ਾਟ ਲੈਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਆਵੇਗਾ, ਉਸ ਦੇ ਉੱਪਰ ਕਲਿੱਕ ਕਰਕੇ ਤੁਸੀਂ ਓਪਨ ਕਰ ਸਕਦੇ ਹੋ ਤੇ ਇਸ ਨੂੰ ਵੱਖ-ਵੱਖ ਤਰ੍ਹਾਂ ਨਾਲ ਐਡਿਟ ਵੀ ਕਰ ਸਕਦੇ ਹੋ, ਜਿਸ ਤਰ੍ਹਾਂ ਵੀ ਤੁਸੀਂ ਚਾਹੁੰਦੇ ਹੋ। ਤੇ ਸੇਵ ਬਟਨ ਦੇ ਉੱਪਰ ਜਾ ਕੇ ਤੁਸੀਂ ਸੇਵ ਕਰ ਸਕਦੇ ਹੋ ਤੇ ਇਸ ਦਾ ਨਾਮ ਵੀ ਬਦਲ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਵਿੰਡੋ ਕੀ ਦਬਾ ਕੇ, ਸ਼ਿਫਟ ਕੀ ਦਬਾ ਕੇ ਤੇ ਐਸ ਕੀ ਨੂੰ ਇਕੱਠਿਆਂ ਨੂੰ ਤਿੰਨਾਂ ਨੂੰ ਦਬਾ ਕੇ, ਵਿੰਡੋ ਸ਼ਿਫਟ ਐਸ ਨੂੰ ਦਬਾ ਕੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਸਕਰੀਨ ਤੋਂ ਕਿਸੇ ਵੀ ਹਿੱਸੇ ਦੇ ਉੱਪਰ। ਅਗਲਾ ਸ਼ਾਰਟਕਟ ਹੈ ਵਿੰਡੋ ਕੀ ਪਲੱਸ W। ਜੇਕਰ ਤੁਸੀਂ ਫੁੱਲ ਸਕਰੀਨ ਦਾ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵਿੰਡੋ ਪਲੱਸ W ਦਬਾ ਕੇ ਫੁੱਲ ਸਕਰੀਨ ਸਨੈਪ ਦੇ ਉੱਪਰ ਕਲਿੱਕ ਕਰੋਗੇ ਤਾਂ ਪੂਰੀ ਸਕਰੀਨ ਦਾ ਸਕਰੀਨਸ਼ਾਟ ਲੈ ਹੋ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਵਿੰਡੋ ਕੀ W ਦਬਾ ਕੇ ਵਾਈਟ ਬੋਰਡ ਨੂੰ ਵੀ ਓਪਨ ਕਰ ਸਕਦੇ ਹੋ। ਤੁਸੀਂ ਇਸ ਨੂੰ ਐਕਸੈਪਟ ਕਰਕੇ ਇਸ ਤਰ੍ਹਾਂ ਤੁਸੀਂ ਵਾਈਟ ਬੋਰਡ ਨੂੰ ਵੀ ਵਰਤ ਸਕਦੇ ਹੋ। ਵਿੰਡੋਜ਼ ਪਲੱਸ ਆਈ ਨੂੰ ਯੂਜ਼ ਕਰਕੇ ਤੁਸੀਂ ਸੈਟਿੰਗਸ ਨੂੰ ਓਪਨ ਕਰ ਸਕਦੇ ਹੋ। ਸੋ ਇਹ ਇੱਕ ਸੌਖਾ ਤਰੀਕਾ ਹੈ ਸੈਟਿੰਗ ਨੂੰ ਓਪਨ ਕਰਨ ਦਾ। ਅਗਲਾ ਸ਼ਾਰਟਕਟ ਹੈ ਵਿੰਡੋਜ਼ ਪਲੱਸ V। ਇਸ ਦੇ ਨਾਲ ਤੁਸੀਂ ਜੋ ਵੀ ਕਾਪੀ ਕੀਤਾ ਹੈ ਉਹ ਇੱਕ ਕਲਿੱਪ ਬੋਰਡ ਦੇ ਵਿੱਚ ਸ਼ੋ ਹੋਣ ਲੱਗ ਜਾਵੇਗਾ। ਜਦੋਂ ਤੁਸੀਂ ਵਿੰਡੋ ਪਲੱਸ ਕੀ ਦਬਾਓਗੇ ਤਾਂ ਕਲਿੱਪ ਬੋਰਡ ਸ਼ੋ ਹੋਵੇਗਾ। ਇਸ ਤਰ੍ਹਾਂ ਜੋ ਵੀ ਸਕਰੀਨਸ਼ਾਟ ਲਏ ਨੇ ਜਾਂ ਜੋ ਵੀ ਤੁਸੀਂ ਕਾਪੀ ਕੀਤਾ ਹੈ ਉਹ ਇੱਥੇ ਆ ਜਾਵੇਗਾ। ਪਰ ਕਲਿੱਪ ਬੋਰਡ ਨੂੰ ਓਪਨ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕਲਿੱਪ ਬੋਰਡ ਦੀਆਂ ਸੈਟਿੰਗਸ ਦੇ ਉੱਪਰ ਜਾਣਾ ਪਵੇਗਾ। ਸਟਾਰਟ ਬਟਨ ਦੇ ਉੱਪਰ ਜਾਓਗੇ, ਕਲਿੱਪ ਬੋਰਡ ਸਰਚ ਕਰੋਗੇ, ਕਲਿੱਪ ਬੋਰਡ ਸੈਟਿੰਗਸ, ਇਸ ਦੇ ਉੱਪਰ ਕਲਿੱਕ ਕਰੋਗੇ। ਇਸ ਤੋਂ ਬਾਅਦ ਤੁਹਾਨੂੰ ਕਲਿੱਪ ਬੋਰਡ ਹਿਸਟਰੀ ਦੇ ਵਿੱਚ ਇਸ ਨੂੰ ਔਨ ਕਰਨਾ ਪਵੇਗਾ। ਇਸ ਤੋਂ ਬਾਅਦ ਜੋ ਵੀ ਤੁਸੀਂ ਕਾਪੀ ਕਰੋਗੇ ਤੇ ਜਦੋਂ ਤੁਸੀਂ ਵਿੰਡੋ ਪਲੱਸ V ਦਬਾਓਗੇ ਤਾਂ ਕਲਿੱਪ ਬੋਰਡ ਓਪਨ ਹੋ ਜਾਵੇਗਾ ਤੇ ਉਹ ਤੁਹਾਡੀ ਕਲਿੱਪ ਬੋਰਡ ਦੇ ਵਿੱਚ ਸ਼ੋ ਹੋ ਜਾਵੇਗਾ ਤੇ ਇਸ ਨੂੰ ਤੁਸੀਂ ਸਿਲੈਕਟ ਕਰਕੇ ਪੇਸਟ ਕਰ ਸਕਦੇ ਹੋ। ਜਿੰਨੀ ਵਾਰੀ ਵੀ ਤੁਸੀਂ ਜੋ ਵੀ ਕਾਪੀ ਪੇਸਟ ਕਰੋਗੇ ਉਹ ਸਭ ਕੁਝ ਬੋਰਡ ਦੇ ਵਿੱਚ ਸ਼ੋ ਹੋਣ ਲੱਗ ਜਾਵੇਗਾ। ਸੋ ਵਿੰਡੋ ਪਲੱਸ V ਨਾਲ ਤੁਸੀਂ ਕਲਿੱਪ ਬੋਰਡ ਨੂੰ ਯੂਜ਼ ਕਰ ਸਕਦੇ ਹੋ ਆਪਣੇ ਡੈਸਕਟਾਪ ਦੇ ਉੱਪਰ। ਵਿੰਡੋ ਪਲੱਸ E ਨੂੰ ਦਬਾਉਣ ਦੇ ਨਾਲ ਮਾਈਕਰੋਸਾਫਟ ਐਕਸਪਲੋਰ ਓਪਨ ਹੋ ਜਾਵੇਗਾ। ਅਗਲਾ ਸ਼ਾਰਟਕਟ ਹੈ ਵਿੰਡੋ ਪਲੱਸ T। ਤੁਸੀਂ ਵੇਖ ਸਕਦੇ ਹੋ ਟਾਸਕ ਬਾਰ ਦੇ ਉੱਪਰ ਜਦੋਂ ਵਿੰਡੋ ਪਲੱਸ T ਦਬਾਉਂਦੇ ਹਾਂ ਤਾਂ ਜਿਹੜੇ ਜਿਹੜੇ ਸੌਫਟਵੇਅਰ ਓਪਨ ਹਨ ਉਹ ਜਦੋਂ ਜਿੰਨੀ ਵਾਰੀ ਵਿੰਡੋ ਪਲੱਸ T ਦਬਾਵਾਂਗੇ ਉਹ ਸ਼ੋ ਹੋਣ ਲੱਗ ਪੈਂਦੇ ਨੇ। ਸੋ ਇਸ ਤਰ੍ਹਾਂ ਇਹ ਸੀ ਵਿੰਡੋ ਪਲੱਸ T ਦਾ ਇਸਤੇਮਾਲ। ਦੋਸਤੋ, 10ਵਾਂ ਸ਼ਾਰਟਕਟ ਹੈ ਵਿੰਡੋ ਪਲੱਸ L। ਇਸ ਦੇ ਨਾਲ ਤੁਹਾਡੀ ਲੈਪਟਾਪ ਦੀ ਸਿਕਿਉਰਿਟੀ ਵੱਧ ਜਾਂਦੀ ਹੈ, ਕਿਉਂਕਿ ਜਦੋਂ ਤੁਸੀਂ ਵਿੰਡੋ ਪਲੱਸ L ਨੂੰ ਦਬਾਉਂਦੇ ਹੋ ਤਾਂ ਲੌਕ ਲੱਗ ਜਾਂਦਾ ਹੈ। ਸੋ ਇਹ ਬਹੁਤ ਵਧੀਆ ਸ਼ਾਰਟਕਟ ਹੈ ਜੇਕਰ ਤੁਸੀਂ ਆਪਣੇ ਕੰਪਿਊਟਰ ਨੂੰ ਬਹੁਤ ਹੀ ਫਾਸਟ ਤਰੀਕੇ ਨਾਲ ਲੌਕ ਕਰਨਾ ਚਾਹੁੰਦੇ ਹੋ। ਸੋ ਇਹ ਸੀ windows 10 ਦੇ 10 ਸ਼ਾਰਟਕਟ ਵਿੰਡੋ ਕੀਜ਼ ਦੇ ਨਾਲ ਰਿਲੇਟਡ। ਸੋ ਦੋਸਤੋ, ਵੇਖਦੇ ਰਹਿਣਾ LDD TV ਨੂੰ, ਇਸ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਦਾ ਆਈਕਨ ਵੀ ਜ਼ਰੂਰ ਦਬਾਉਣਾ ਤੇ ਆਲ ਦੇ ਉੱਪਰ ਕਲਿੱਕ ਕਰਨਾ ਤਾਂ ਕਿ ਤੁਹਾਡੇ ਕੋਲ ਨਵੇਂ ਤੋਂ ਨਵੇਂ ਅਪਡੇਟ ਸਭ ਤੋਂ ਜਲਦੀ ਪਹੁੰਚਦੇ ਰਹਿਣ।